ਮਿੱਟੀ ਨਾ ਫਰੋਲ ਜੋਗੀਆ, ਨਹੀਂ ਉਹ ਲੱਭਣੇ ਲਾਲ ਗਵਾਚੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੰਗਾਨਗਰ ਦੀ ਮੰਡੀ ਰਾਵਲਾ, ਰਾਵਲਾ ਮੰਡੀ ਦੇ ਨੇੜੇ ਪਿੰਡ ਆਨੰਦਗੜ੍ਹ ਦੇ ਵਿੱਚ। ਦੋਸਤੋ, ਪਿੰਡ ਆਨੰਦਗੜ੍ਹ ਜਿਹੜਾ ਕਿ ਨਕਸ਼ੇ ਦੇ ਵਿੱਚ ਦਿਖਾਈ ਜ਼ਰੂਰ ਦਿੰਦਾ, ਪਰ ਹਕੀਕਤ ਦੇ ਵਿੱਚ ਸਿਰਫ ਨਿਸ਼ਾਨੀਆਂ ਨਜ਼ਰ ਆਉਂਦੀਆਂ ਨੇ। ਦੋਸਤੋ, ਇਹ ਜਿਹੜੀ ਸਾਰੀ ਜਗ੍ਹਾ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਅਸੀਂ ਦਿਖਾ ਰਹੇ ਹਾਂ, ਕਿਸੇ ਸਮੇਂ ਇੱਥੇ ਇੱਕ ਪਿੰਡ ਵਸਦਾ ਸੀ ਤੇ ਪਿੰਡ ਦਾ ਨਾਮ ਸੀ ਆਨੰਦਗੜ੍ਹ। ਪਿੰਡ ਪਿੰਡ ਦੇ ਵਿੱਚ ਤਕਰੀਬਨ ਪੰਜਾਹ ਸੱਠ ਘਰਾਂ ਦੀ ਆਬਾਦੀ ਸੀ। ਪਿੰਡ ਦੇ ਵਿੱਚ ਰੌਣਕਾਂ ਸੀ, ਪਿੰਡ ਦੇ ਵਿੱਚ ਹਵੇਲੀਆਂ ਸੀ, ਪਿੰਡ ਦੇ ਵਿੱਚ ਘਰ ਸੀ, ਪਿੰਡ ਦੇ ਵਿੱਚ ਦੁਕਾਨਾਂ ਸੀ। ਇੱਕ ਪੂਰਾ ਪਿੰਡ ਬੱਝਿਆ ਹੋਇਆ ਸੀ। ਤੇ ਦੋਸਤੋ, ਅੱਜ ਵੀ ਜਦੋਂ ਗੂਗਲ ਮੈਪ ਦੇ ਉੱਪਰ ਆਨੰਦਗੜ੍ਹ ਭਰਾਂਗੇ ਤਾਂ ਪਿੰਡ ਨਕਸ਼ੇ ਦੇ ਵਿੱਚ ਤੁਹਾਨੂੰ ਦਿਖਾਈ ਦੇਵੇਗਾ, ਪਰ ਜਦੋਂ ਕੋਈ ਇੱਥੇ ਹਕੀਕਤ ਦੇ ਵਿੱਚ ਪਹੁੰਚਦਾ ਤਾਂ ਸਿਰਫ ਇੱਥੇ ਖੰਡਰ ਤੋਂ ਬਿਨਾਂ ਕੁਝ ਵੀ ਨਜ਼ਰ ਨਹੀਂ ਆਉਂਦਾ। ਖੰਡਰ ਵੀ ਦੋਸਤੋ ਹੌਲੀ ਹੌਲੀ ਕਰਕੇ ਜਿਹੜੇ ਖਤਮ ਹੁੰਦੇ ਜਾ ਰਹੇ ਆ, ਹੁਣ ਪਲੇਨ ਏਰੀਆ ਹੀ ਨਜ਼ਰ ਆਵੇਗਾ। ਦੋਸਤੋ, ਤਕਰੀਬਨ ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲਾਂ ਇਹ ਆਨੰਦਗੜ੍ਹ ਜਿਹੜਾ ਪਿੰਡ ਸੀ, ਇੱਥੋਂ ਦੇ ਜਿਹੜੇ ਵਸਨੀਕ ਸੀ ਉਹ ਉੱਠ ਕੇ ਇੱਥੋਂ ਤਕਰੀਬਨ ਅੱਠ ਦਸ ਕਿਲੋਮੀਟਰ ਦੂਰ ਪਿੰਡ ਦੇ ਵਿੱਚ ਜਾ ਵਸੇ। ਕਿਉਂ ਜਾ ਵਸੇ? ਕੁਝ ਲੋਕਾਂ ਦਾ ਕਹਿਣਾ ਕਿ ਇਹ ਪਿੰਡ ਉੱਜੜ ਗਿਆ ਤੇ ਲੋਕ ਇਸ ਪਿੰਡ ਨੂੰ ਛੱਡ ਕੇ ਇੱਥੋਂ ਚਲੇ ਗਏ। ਕੁਝ ਲੋਕਾਂ ਦਾ ਕਹਿਣਾ ਕਿ ਜਦੋਂ ਨਹਿਰ ਦਾ ਪਾਣੀ ਆਇਆ ਤਾਂ ਜਿਹੜੇ ਆਸੇ-ਪਾਸੇ ਦੇ ਏਰੀਏ ਸੀ, ਜਿਨ੍ਹਾਂ ਏਰੀਆਂ ਦੇ ਵਿੱਚ ਨਹਿਰ ਪਹਿਲਾਂ ਪਹੁੰਚੀ, ਤਾਂ ਉੱਥੇ ਲੋਕ ਜਾ ਵਸੇ। ਇੱਕ ਘਰ ਗਿਆ, ਦੋ ਘਰ ਗਿਆ ਤੇ ਹੌਲੀ-ਹੌਲੀ ਕਰਕੇ ਪਿੰਡ ਖਾਲੀ ਹੋ ਗਿਆ। ਦੋਸਤੋ, ਸੱਚਾਈ ਕੀ ਆ, ਪਰ ਇਹ ਹਕੀਕਤ ਜ਼ਰੂਰ ਆ ਕਿ ਕਿਸੇ ਸਮੇਂ ਜਿਹੜਾ ਇਹ ਆਨੰਦਗੜ੍ਹ ਪਿੰਡ ਪੂਰੇ ਦਾ ਪੂਰਾ ਆਬਾਦ ਸੀ। ਤੇ ਹੁਣ ਦੋਸਤੋ ਇਹਦੇ ਵਿੱਚ ਜਿਹੜੇ ਇਹ ਕੁਝ ਕੁ ਖੰਡਰ ਦਿਖਾਈ ਦਿੰਦੇ ਆ, ਕੁਝ ਕੁ ਇੱਕ ਦੋ ਘਰਾਂ ਦੀਆਂ ਸਿਰਫ ਨਿਸ਼ਾਨੀਆਂ, ਕੁਝ ਘਰਾਂ ਦੀਆਂ ਥੱਲੇ ਨੀਆਂ ਉਹ ਨਜ਼ਰ ਆਉਂਦੀਆਂ ਨੇ। ਇੱਥੇ ਸਾਹਮਣੇ ਇਹ ਜਿਹੜੀ ਜਗ੍ਹਾ ਦੇਖ ਰਹੇ ਆ, ਇੱਥੇ ਮਸੀਤ ਵੀ ਸੀ। ਮਸੀਤ ਤਕਰੀਬਨ ਦੱਸਦੇ ਆ ਕਿ ਦਸ ਬਾਰਾਂ ਸਾਲ ਸ਼ਾਇਦ ਪਹਿਲਾਂ ਇਹ ਜਿਹੜੀ ਮਸੀਤ ਖਤਮ ਹੋਈ ਆ। ਪਿੰਡ ਦੇ ਖੂਹ, ਇੱਥੇ ਮਸਜਿਦ, ਛੱਪੜ, ਸਾਰੀਆਂ ਚੀਜ਼ਾਂ ਸੀ ਤੇ ਕੁਛ ਕੁ ਚੀਜ਼ਾਂ ਦੀਆਂ ਜਿਹੜੀਆਂ ਉਹ ਨਿਸ਼ਾਨੀਆਂ ਹੁਣ ਵੀ ਇੱਥੇ ਬਚੀਆਂ ਨੇ। ਤੇ ਦੋਸਤੋ, ਇੱਥੇ ਆਪਾਂ ਇੱਥੋਂ ਦੇ ਜਿਹੜੇ ਵਸਨੀਕ ਸੀ, ਜਿਨ੍ਹਾਂ ਦੇ ਪਰਿਵਾਰ, ਜਿਨ੍ਹਾਂ ਦੇ ਘਰ ਸੀ ਇੱਥੇ, ਉਹ ਜਦੋਂ ਇੱਥੋਂ ਛੱਡ ਕੇ ਗਏ ਆ ਤੇ ਆਪਣੇ ਨਾਲ ਉਹ ਵੀ ਮੌਜੂਦ ਨੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਵੀ ਪੁੱਛਦੇ ਹਾਂ ਕਿ ਕੀ ਕਾਰਨ ਬਣੇ, ਕਿਉਂ ਲੋਕ ਇਸ ਪਿੰਡ ਨੂੰ ਛੱਡ ਕੇ ਚਲੇ ਗਏ। ਤੇ ਆਓ ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਹੋਰ ਕਿਹੜੀਆਂ-ਕਿਹੜੀਆਂ ਇੱਥੇ ਨਿਸ਼ਾਨੀਆਂ ਨੇ ਉਹ ਵੀ ਤੁਹਾਨੂੰ ਦਿਖਾਉਣੇ ਆ ਇਸ ਵੀਡੀਓ ਦੇ ਵਿੱਚ।
ਖੰਡਰ ਕਿਸ ਚੀਜ਼ ਦੇ ਆ ਜੀ?
ਇਹ ਮਕਾਨ ਹੈਗੇ।
ਠੀਕ ਹੈ ਇਹ ਪਹਿਲਾਂ ਕੀ ਪਿੰਡ ਸੀ?
ਜੀ। ਪਿੰਡ ਸੀਗਾ।
ਕੀ ਨਾਮ ਸੀ ਪਿੰਡ ਦਾ?
ਇਹ ਆਨੰਦਗੜ੍ਹ ਪਿੰਡ ਦਾ ਨਾਮ ਸੀਗਾ।
ਠੀਕ ਹੈ, ਜ਼ਿਲ੍ਹਾ ਕਿਹੜਾ ਸੀ ਇਹਦਾ?
ਇਹਦਾ ਜ਼ਿਲ੍ਹਾ ਸੀਗਾ ਗੰਗਾਨਗਰ।
ਗੰਗਾਨਗਰ 'ਚ ਹੀ ਹੈ, ਰਾਵਲਾ ਦੇ ਨੇੜੇ ਆ ਗਿਆ ਹੈ।
ਜੀ ਜੀ ਜੀ, ਜ਼ਿਲ੍ਹਾ ਗੰਗਾਨਗਰ ਸੀਗਾ।
ਠੀਕ। ਤੇ ਇਹ ਕੀ ਕਹਾਣੀ ਬਣੀ ਵੀ ਇਹ ਸਾਰਾ ਜਿਹੜਾ ਪਿੰਡ ਆ ਖਤਮ ਹੋ ਗਿਆ?
ਇਹ ਜੀ ਇਹ ਕੋਈ ਉੱਥੇ ਜ਼ਮੀਨਾਂ ਮਿਲ ਗਈਆਂ ਔਰ ਜ਼ਮੀਨਾਂ ਦੇ ਕਾਰਨ ਤੋਂ ਚਲੇ ਗਏ, ਬਾਕੀ ਇੱਥੇ ਕੋਈ ਦਿੱਕਤ ਨਹੀਂ ਸੀਗੀ।
ਠੀਕ ਹੈ। ਅੱਛਾ, ਅਲਾਟਮੈਂਟ ਹੋਰ ਹੋ ਗਈ।
ਅਲਾਟਮੈਂਟ ਹੋ ਗਈ, ਉੱਥੇ ਪਾਣੀ ਆ ਗਿਆ ਔਰ ਇੱਥੇ ਪਾਣੀ ਪੰਜ ਸੱਤ ਸਾਲ ਬਾਅਦ ਵਿੱਚ ਆਇਆ ਹੈ।
ਠੀਕ ਹੈ। ਠੀਕ ਹੈ, ਤੇ ਲੋਕ ਇਹ ਪਿੰਡ ਛੱਡ ਕੇ ਚਲੇ ਗਏ।
ਲ- ਲੋਕ ਪਿੰਡ ਛੱਡ ਗਏ, ਮਰਬੇ ਉੱਥੇ ਮਿਲ ਗਏ ਔਰ ਇੱਥੇ ਜੰਗਲ।
ਇਹ ਪੂਰਾ ਆਬਾਦ ਸੀ ਪਿੰਡ?
ਹਾਂ, ਪੂਰਾ ਆਬਾਦ ਸੀਗਾ।
ਕਿੰਨੇ ਕੁ ਘਰ ਸੀ ਪਿੰਡ ਦੇ ਵਿੱਚ ਇੱਥੇ?
ਇੱਥੇ ਲਗਭਗ ਪੰਜਾਹ ਸੱਠ ਘਰ ਸੀਗੇ ਜੀ।
ਠੀਕ ਹੈ।
ਇਹ ਇਸ
ਤੇ ਉਹ ਹੌਲੀ ਹੌਲੀ ਨਿਸ਼ਾਨ ਆ ਦੋ ਤਿੰਨ ਘਰਾਂ ਦੇ ਹੀ ਬਚੇ ਆ ਹੁਣ।
ਹਾਂ, ਦੋ ਤਿੰਨ ਘਰਾਂ ਦੇ, ਉਹ ਤਾਂ ਸਾਰੇ ਪਿੰਡ ਦੇ ਪੈ ਗਏ ਨਿਸ਼ਾਨ ਤਾਂ, ਬਾਕੀ ਜਿਹੜੇ ਐਨ ਉਹ ਚੀਜ਼ਾਂ ਦਿਸਣ ਵਾਲੀਆਂ ਨੇ ਉਹ ਉਹ ਤੇ ਦੋ ਤਿੰਨ ਖੜੀਆਂ ਨੇ।
ਠੀਕ ਹੈ। ਉਹ ਆ ਦੋ ਤਿੰਨ ਹੀ ਖੜੀਆਂ ਨੇ।
ਆਹ ਘਰ ਪੀਰਾਂ ਦਾ ਸੀਗਾ, ਉਹ ਵੀ ਪੀਰਾਂ ਦਾ ਸੀਗਾ।
ਠੀਕ ਹੈ। ਠੀਕ ਹੈ।
ਉਹ ਸਾਡੇ ਦਾਦੇ ਦੇ ਭਾਣਜੇ ਹੈਗੇ, ਉਹਨਾਂ ਦੀ ਉੱਥੇ ਹਵੇਲੀ ਪਾਈ ਹੋਈ ਸੀਗੀ, ਚੁਬਾਰਾ ਸੀਗਾ ਉੱਤੇ ਔਰ ਤਕੜੇ ਮਕਾਨ ਪਾਏ ਹੋਏ ਸੀਗੇ।
ਠੀਕ ਹੈ। ਅੱਛਾ। ਠੀਕ ਹੈ।
ਔਰ ਆ ਤੁਹਾਡੀ ਬੈਕ ਸਾਈਡ ਜਿਹੜਾ ਹੈ, ਇਹ ਸਾਡੇ ਦਾਦੇ ਦਾ ਘਰ ਹੈਗਾ।
ਠੀਕ ਹੈ।
ਉੱਥੇ ਮੇਰੇ ਚਾਚੇ ਦੀ ਦੁਕਾਨ ਸੀਗੀ,
ਕਰ- ਅੱਛਾ, ਦੁਕਾਨਾਂ ਵੀ ਸੀ ਪਿੰਡ 'ਚ?
ਦੁਕਾਨ ਸੀਗੀ ਦਰਜੀ ਦੀ, ਔਰ ਉਹ ਦਰਜੀ ਦਾ ਕੰਮ ਕਰਦਾ ਸੀ।
ਠੀਕ ਹੈ। ਠੀਕ ਹੈ।
ਜਿਹੜੇ ਬਾਹਰੋਂ ਕੋਈ ਮਹਿਮਾਨ ਹੁੰਦੇ ਸੀ, ਸਾਡਾ ਦਾਦਾ ਉਹਨਾਂ ਨੂੰ ਰੋਟੀ ਪਾਣੀ, ਚਾਹ ਪਾਣੀ, ਮਤਲਬ ਗੰਗਾਨਗਰ ਤੋਂ ਬੰਦਾ ਆਇਆ ਤਾਂ ਉਹਨਾਂ ਨੂੰ ਇੱਥੇ ਖਵਾਉਂਦਾ ਸੀ।
ਤੇ ਇੱਥੇ ਕੋਈ ਸਕੂਲ ਵਗੈਰਾ ਵੀ ਸੀ?
ਇੱਥੇ ਉਹ ਸਕੂਲ ਸੀਗਾ ਪਰਲੇ ਪਾਸੇ, ਉਹ ਦੇਖੋ ਉਹ ਕੁਆਟਰ ਹੈਗੇ ਸਰਕਾਰੀ।
ਅੱਛਾ, ਉਹ ਸਾਹਮਣੇ ਜੋ।
ਜੀ ਜੀ ਜੀ, ਉੱਥੇ ਸੀਗਾ। ਜੀ ਜੀ।
ਠੀਕ ਹੈ। ਵੀ ਹੋਰ ਕੁਝ ਨਹੀਂ ਹੋਇਆ ਵੈਸੇ?
ਨਹੀਂ ਨਹੀਂ ਨਹੀਂ, ਵੈਸੇ ਗਏ ਨਾ, ਆਪਦੇ ਸ਼ੌਂਕ ਨਾਲ ਗਏ ਹੈਗੇ।
ਸ਼ੌਂਕ ਨਾਲ ਗਏ ਆ।
ਜੀ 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 ਜੀ।
ਵੈਸੇ ਹੁਣ ਕਈ ਕਹਿ ਦਿੰਦੇ ਵੀ ਇਹ ਉੱਜੜ ਗਿਆ ਸੀ ਪਿੰਡ ਕਿਸੇ ਟਾਈਮ ਦੇ ਵਿੱਚ।
ਨਹੀਂ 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 ਨਹੀਂ, ਉਹ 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 ਗੱਲ ਨਹੀਂ ਹੈਗੀ, ਬਿਲਕੁਲ ਨਹੀਂ।
ਠੀਕ ਹੈ। ਪਿੰਡ ਦਾ ਨਾਮ ਨਕਸ਼ੇ ਦੇ ਵਿੱਚ ਅੱਜ ਵੀ ਇਹ ਬੋਲਦਾ।
ਅੱਜ ਵੀ ਅੱਜ ਵੀ ਆਨੰਦਗੜ੍ਹ ਬੋਲੀ ਜਾਂਦਾ ਹੈ।
ਇਹ ਜਿਹੜੇ ਖੂਹ ਸੀ ਇਹ ਉਸ ਸਮੇਂ ਚੱਲਦੇ ਸੀ?
ਹਾਂ, ਚੱਲਦੇ ਸੀ ਪਾਣੀ ਪਾਣੀ।
ਇਹ ਸਾਰੇ ਪਾਣੀ ਇਹਨਾਂ ਦੇ ਵਿੱਚੋਂ ਲੋਕ ਲੈਂਦੇ ਸੀ।
ਹਾਂਜੀ, ਮਵੇਸ਼ੀਆਂ ਇਹਨਾਂ ਇੱਥੋਂ ਪੀਂਦੀਆਂ ਸੀ, ਮਾਲ ਬੰਦ ਸੀਗੇ, ਮਤਲਬ ਜਿਵੇਂ ਪਸ਼ੂ, ਗਾਈਆਂ, ਭੇਡਾਂ, ਊਠ, ਹੋਰ ਤਾਂ ਕੋਈ ਮ, ਪਾ- ਨਹਿਰ 'ਚ ਤਾਂ ਪਾਣੀ ਸੀਗਾ ਹੀ ਨਹੀਂ।
ਅੱਛਾ। ਠੀਕ ਹੈ। ਹਾਂ।
ਔਰ ਉਸ ਟਾਈਮ ਇੱਥੇ ਪੀਂਦੇ ਸੀਗੇ ਆਨੰਦਗੜ੍ਹ 'ਚ।
ਠੀਕ ਹੈ। ਇਹ ਕੀ ਸੀ?
ਇਹ ਇਹਨੂੰ ਟੋਭਾ ਬੋਲਦੇ ਸੀ ਪਹਿਲਾਂ ਪੁਰਾਣੇ ਟਾਈਮ ਵਿੱਚ। ਇਹ ਪਾਣੀ ਦਾ ਟੋਭਾ ਸੀਗਾ, ਮਤਲਬ ਇਹ ਕੱਚਾ ਸੀ ਐਵੇਂ, ਆਹ ਉਹਨਾਂ ਨੇ ਬੱਠਲਾਂ ਨਾਲ ਮਿੱਟੀ ਕੱਢ ਕੇ ਔਰ ਇਹਨੂੰ ਇੱਥੇ ਪਾਣੀ ਪੀਂਦੇ ਸੀਗੇ ਬੰਦੇ, ਮਾਲ ਸਭ ਇੱਥੋਂ ਹੀ ਪੀਂਦੇ ਸੀਗੇ, ਮੀਂਹ ਦਾ ਪਾਣੀ ਸੀਗਾ ਜਿਹੜਾ।
ਠੀਕ ਹੈ। ਹੂੰ। ਠੀਕ ਹੈ। ਅੱਛਾ। ਇੱਥੋਂ ਹੀ ਪੀਂਦੇ ਸੀ। ਠੀਕ ਹੈ, ਪਾਣੀ ਇਕੱਠਾ ਹੋ ਜਾਂਦਾ ਸੀ ਬਾਰਿਸ਼ਾਂ ਦਾ।
ਹਾਂ ਹਾਂ, ਇਕੱਠਾ ਹੋ ਜਾਂਦਾ ਸੀਗਾ। ਫਿਰ ਇਹ ਬਾਅਦ ਹੁਣ ਪੱਕਾ ਕੀਤਾ ਹੈ, ਇਹਨੂੰ ਪੱਕੇ ਕੀਤੇ ਨੂੰ ਕੋਈ ਪੰਦਰਾਂ ਵੀਹ ਸਾਲ ਹੀ ਹੋਏ ਨੇ, ਜ਼ਿਆਦਾ ਟਾਈਮ ਨਹੀਂ ਹੋਇਆ।
ਤੇ ਇਹ ਪੱਕਾ ਬਾਅਦ ਚ ਕੀਤਾ? ਠੀਕ ਹੈ। ਓਕੇ। ਸੋ
ਇਹ ਆ ਚੂਨਾ ਹੈਗਾ, ਵੇਖੋ ਆ ਚੀਜ਼ ਹੈ ਨਾ ਜਿਹੜੀ,
ਹੂੰ। ਇਹ ਹੁਣ ਵੀ ਟੁੱਟ ਨਹੀਂ ਰਹੀ।
ਇਹ ਟੁੱਟ ਨਹੀਂ ਰਹੀ।
ਠੀਕ ਹੈ।
ਉਹ ਚੂਨੇ ਦਾ ਲੇਪਾ ਕੀਤਾ ਹੋਇਆ ਹੈ ਜਿਵੇਂ।
ਅੱਛਾ, ਪੱਕੇ ਸੀ ਇਹ?
ਹਾਂ, ਪੱਕੇ ਸੀਗੇ, ਠੇਠ ਤਾਈਂ ਪੱਕੇ ਸੀਗੇ।
ਠੀਕ ਹੈ।
ਚੂਨੇ ਦਾ ਲੇਪਾ ਕਰਕੇ, ਮਤਲਬ ਜਿਵੇਂ ਦਸ ਫੁੱਟ ਪੂਰੋਂ ਬੋਲਦੇ ਸੀ ਉਹਨੂੰ, ਮਤਲਬ ਉਹਨਾਂ ਨੇ ਖੋਦ ਲਿਆ, ਫਿਰ ਉਹਨੂੰ ਉਹਨੂੰ ਲਿਪਾਈ ਕਰ ਲਈ, ਤਿਆਰ ਕਰਦੇ ਸੀ।
ਹੂੰ। ਹੂੰ। ਉਵੇਂ ਤਿਆਰ ਕਰਦੇ ਸੀ ਇਹ।
ਫਿਰ ਉਹ ਜਿਹੜੀ ਆ ਆਪਾਂ ਤਾਂ ਹੁਣ ਕੇਪਟੀ ਬੰਦੇ ਆ, ਉਸ ਟਾਈਮ ਆ ਇਹਨਾਂ ਇਹ ਖਿੱਪਾਂ ਦੇ ਇਹਨਾਂ ਦੇ ਬਣਾ ਕੇ ਨਾ, ਮਤਲਬ ਇੰਨੇ ਇੰਨੇ ਚੌੜੇ ਵੱਟ ਦੇ ਕੇ ਤੇ ਉੱਥੇ ਬਣਾ ਤੇ ਫਿਰ ਉਹ ਬਣਾ ਕੇ ਚੋਇਆ ਬਣਾ ਲਿਆ।
ਹੂੰ। ਠੀਕ ਹੈ। ਠੀਕ ਹੈ।
ਫਿਰ ਉਹ ਬੋਕਾ ਹੁੰਦਾ ਸੀਗਾ ਸਾਜ ਦਾ, ਉਹ ਗਿਆ ਉਹ ਭਰ ਕੇ ਫਿਰ ਇੱਥੇ ਉਹ ਹੋਦੀਆਂ ਬਣੀਆਂ ਹੋਈਆਂ ਸੀਗੀਆਂ।
ਠੀਕ ਹੈ। ਅੱਛਾ।
ਮਤਲਬ ਉਹਦੇ ਹੋਦੀਆਂ 'ਚ ਪਾਣੀ ਪਾ ਦਿੰਦੇ ਸੀ, ਫਿਰ ਉੱਥੇ ਜਿਵੇਂ ਭੇਡਾਂ ਪੀ ਗਈਆਂ, ਗਾਈਆਂ ਪੀ ਗਈਆਂ, ਊਠ ਪੀ ਗਏ।
ਠੀਕ ਹੈ।
ਜੋ ਪਾਣੀ
ਹੌਦੀਆਂ ਵੀ ਸੀ, ਉਹ ਹੌਲੀ ਹੌਲੀ ਖਤਮ ਹੋ ਗਈਆਂ।
ਉਹ ਖਤਮ ਹੋ ਗਈਆਂ। ਇਹ ਮਸਜਿਦ ਸੀਗੀ।
ਠੀਕ ਹੈ।
ਇੱਥੇ ਮਸਜਿਦ ਦੇ ਅੱਗੇ ਬੇਰੀ ਸੀ ਇੱਕ ਬਹੁਤ ਤਕੜੀ।
ਅੱਛਾ।
ਜੀ।
ਸਾਹਮਣੇ ਵਾਲੇ ਪਾਸੇ।
ਸਾਹਮਣੇ ਵਾਲੇ ਪਾਸੇ।
ਤੇ ਇਹ ਆਬਾਦ ਸੀ ਉਦੋਂ?
ਇਹ ਆਬਾਦ ਸੀਗੀ, ਇਹ ਲਾਸਟ ਤੱਕ ਆਬਾਦ ਸੀ। ਹੁਣ ਦਸ ਬਾਰਾਂ ਸਾਲ, ਪੰਦਰਾਂ ਸਾਲ ਹੀ ਹੋਏ ਇਹਨਾਂ ਨੂੰ ਆਬਾਦ ਹੋਈ ਹੈ।
ਠੀਕ ਹੈ। ਓਕੇ।
ਆਹ ਪੋਸਟ ਸੀਗੀ, ਮਿਲਟਰੀ ਰਹਿੰਦੀ ਸੀ ਇੱਥੇ।
ਠੀਕ ਹੈ।
ਜੀ।
ਇਹ ਕੀ ਚੀਜ਼ ਹੈ?
ਆ ਪੈਸਾ ਲੱਭਿਆ ਜੀ।
ਦੇਖੋ ਦੋਸਤੋ, ਇਹ ਉਸੇ ਸਮੇਂ ਦੀਆਂ ਇੱਥੇ ਜਿਹੜੇ ਪੈਸੇ ਆ ਉਹ ਡਿੱਗੇ ਹੋਏ ਆ ਤੇ ਅੱਜ ਵੀ ਮਿੱਟੀ ਦੇ ਵਿੱਚ ਜਿਹੜੀਆਂ ਨਿਸ਼ਾਨੀਆਂ ਨੇ ਉਹ ਪਿੰਡ ਦੀਆਂ ਵੇਖਣ ਨੂੰ ਮਿਲਦੀਆਂ ਨੇ।
ਜੀ।
ਹੈ।
ਆ ਮਿਲਿਆ ਜੀ ਪੈਸਾ।
ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰਿਆ ਜੇ ਤੇ ਇਸ ਵੀਡੀਓ ਨੂੰ ਅੱਗੇ ਦੋਸਤਾਂ ਦੇ ਨਾਲ ਵੱਧ ਤੋਂ ਵੱਧ ਸਾਂਝਾ ਜ਼ਰੂਰ ਕਰਿਓ। ਧੰਨਵਾਦ।